ਉਹ ਇਹਦੇ ਕਰਕੇ ਤਾਂ ਬਣਾਈਆਂ ਸੀ, ਉਹ ਵੀ ਪਿਛਲੇ ਕਿਹੜੇ ਨੁਕਸਾਨ ਨਹੀਂ ਹੋ ਗਿਆ, ਬੱਸ ਡਿੱਗ ਪਈ। ਬੱਸ ਵੀ ਇੱਥੇ ਡਿੱਗੀ ਸੀ।
ਬੱਸ ਵੀ ਇੱਥੇ ਡਿੱਗੀ ਸੀ।
ਉਹਦੇ ਕਰਕੇ।
ਹੁਣ ਇਹ ਪੁਲ ਚੌੜਾ ਹੋ ਜਾਊ, ਐਵੇਂ ਕਰਦੇ ਨਹੀਂ ਸੀਗੇ।
ਸਰ, ਇਹ ਕੀ ਘਟਨਾ ਵਾਪਰੀ ਹੈ? ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਅੱਜ ਕਰੀਬ 6 ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੁਲ ਹੈ, ਲਾਸਾੜਾ ਪੁਲ ਤੇ ਨਹਿਰ ਦਾ, ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮਿੰਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ ਡਰਾਈਵਰ ਜਿਹੜਾ ਹੈ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਤੇ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਨਹੀਂ ਕੋਈ ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ, ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ, ਚੱਲ ਰਿਹਾ ਹਾਲੇ, ਤੇ ਉਹਦੇ ਬਾਰੇ ਬਾਕੀ ਉਹ ਮਹਿਕਮਾ ਹੀ ਦੱਸ ਸਕਦਾ ਹੈ ਸੰਬੰਧਿਤ।